ਅੱਜ ਸਾਡੇ ਬਹੁਤ ਹੀ ਜੁਝਾਰੂ ਪਾਰਟੀ ਦੇ ਵਰਕਰ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕੀਤੀ ਹੈ, ਟਿਵਾਣਾ ਸਾਹਿਬ, ਇਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਅੱਜ ਇਹਨਾਂ ਦੀ ਤਾਜਪੋਸ਼ੀ ਦਾ ਦਿਨ ਹੈ। ਤਾਜਪੋਸ਼ੀ ਦਾ ਸਮਝੋ ਜਾਂ ਜ਼ਿੰਮੇਵਾਰੀ ਸੰਭਾਲਣ ਦਾ ਦਿਨ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਇਸ ਮੌਕੇ ਮੈਂ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰਹਿਣ, ਲੋਕਾਂ ਦੀ ਸੇਵਾ ਕਰਨ ਵਾਸਤੇ ਆਪਣਾ ਯੋਗਦਾਨ ਪਾਉਣ। ਜਿੱਥੋਂ ਤੱਕ ਤੁਸੀਂ ਮੰਡੀ ਦੇ ਪ੍ਰਬੰਧਾਂ ਦੀ ਗੱਲ ਕੀਤੀ ਆ, ਅਸੀਂ ਪੂਰੇ ਪੰਜਾਬ 'ਚ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਨੇ ਔਰ ਫਸਲ ਇੱਕ ਤਰੀਕ ਤੋਂ ਅਸੀਂ ਖਰੀਦਣ ਵਾਸਤੇ ਤਿਆਰ ਹਾਂ, ਪਰੰਤੂ ਕੱਲ੍ਹ ਕੋਈ ਵੀ ਮੰਡੀ ਦੇ ਵਿੱਚ ਫਸਲ ਨਹੀਂ ਆਈ, ਕਿਉਂਕਿ ਹਾਲੇ ਮੌਸਮ ਦੇ ਹਿਸਾਬ ਨਾਲ ਮੇਰੇ ਖਿਆਲ ਹਫ਼ਤਾ ਕੁ ਹੋਰ ਲੱਗ ਜਾਣਾ, ਫਸਲਾਂ ਤਾਂ ਹੀ ਆਉਣੀਆਂ ਸ਼ੁਰੂ ਹੋਣਗੀਆਂ। ਪਰੰਤੂ ਮੰਡੀ ਬੋਰਡ ਵੱਲੋਂ ਹਰ ਪ੍ਰਬੰਧ ਮੁਕੰਮਲ ਹੈ, ਪੂਰੀ ਤਰ੍ਹਾਂ ਖਰੀਦ ਸਹੀ ਢੰਗ ਨਾਲ ਕੀਤੀ ਜਾਊ। ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਸ਼ੈਲਰ ਪਏ, ਸ਼ੈਲਰਾਂ 'ਚ ਮਾਲ ਪਿਆ ਐਫ ਸੀ ਆਈ ਦਾ ਜਾਂ ਸਾਡੇ ਗੋਡਾਊਨਾਂ 'ਚ ਪਿਆ, ਉਹਨਾਂ ਨੂੰ ਖਾਲੀ ਕਰੇ। ਪਹਿਲਾਂ ਜਦੋਂ ਮਾਨ ਸਾਹਿਬ ਮੀਟਿੰਗ ਕਰਕੇ ਆਏ ਸੀਗੇ, ਉਹਨਾਂ ਨੇ ਕਿਹਾ ਸੀ ਇਕੱਤੀ ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ, ਪਰੰਤੂ ਕਲੀਅਰ ਨਹੀਂ ਕੀਤੇ। ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਕਣਕ ਦੀ ਫਸਲ ਤਾਂ ਕੋਈ ਪ੍ਰੋਬਲਮ ਆਊਗੀ ਨਹੀਂ, ਕਿਉਂਕਿ ਕਣਕ ਦੀ ਫਸਲ ਤਾਂ ਨਾਲ ਦੀ ਨਾਲ ਇਹਨਾਂ ਨੇ ਚੱਕ ਲੈਣੀ ਆ, ਪਬਲਿਕ ਡਿਸਟਰੀਬਿਊਸ਼ਨ ਸਿਸਟਮ 'ਚ ਪੂਰੇ ਭਾਰਤ 'ਚ ਲੋੜ ਹੈ। ਪਰੰਤੂ ਜਿਹੜੀ ਚਾਵਲ ਨੇ, ਜਦੋਂ ਤੱਕ ਉਹ ਗੋਦਾਮ ਖਾਲੀ ਨਹੀਂ ਕਰਦੇ, ਅੱਗੇ ਨੂੰ ਜੀਰੀ ਦੇ ਟਾਈਮ ਸਾਨੂੰ ਸਮੱਸਿਆ ਆ ਸਕਦੀ ਹੈ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ, ਰਾਜ ਸਭਾ ਮੈਂਬਰ ਸੰਦੀਪ ਪਾਠਕ ਜੀ ਦਾ, ਹਰਚੰਦ ਸਿੰਘ ਬਰਸਟ ਜੀ ਦਾ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ, ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ NABHA ਦਾ ਚੇਅਰਮੈਨ ਲਗਾਇਆ। ਬਹੁਤ ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਦੇਖੋ ਜੀ, ਹਾਲੇ ਤਾਂ ਸਾਫ਼ ਸਫਾਈਆਂ ਦਾ ਹੈਗਾ ਜੀ, ਜੋ ਪ੍ਰਬੰਧ ਪੂਰੇ ਨੇ, ਮੰਡੀ ਦੀ ਸਾਫ਼ ਸਫਾਈ ਚੱਲ ਰਹੀ ਹੈ, ਮੰਡੀ 'ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ ਉਹ ਵੀ ਪ੍ਰੋਪਰ ਹੋਊਗਾ ਜੀ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਕੋਈ ਆੜ੍ਹਤੀਆਂ ਨਾਲ ਮੇਰੀ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ, ਗੱਲਬਾਤ ਹੁੰਦੀ ਰਹਿੰਦੀ ਹੈ, ਜੋ ਜੋ ਵੀ ਉਹਨਾਂ ਦੇ ਮਸਲੇ ਨੇ ਜ਼ਰੂਰ ਹੱਲ ਅਸੀਂ ਰਲ ਮਿਲ ਕੇ ਆਮ ਆਦਮੀ ਪਾਰਟੀ ਵੱਲੋਂ ਕਰਾਂਗੇ।
ਜਿਵੇਂ ਪਾਰਟੀ ਕਹਿੰਦੀ ਹੈ ਕਿ ਆਮ ਘਰਾਂ ਦੇ ਮਿਹਨਤੀ ਜੁਝਾਰੂ ਵਰਕਰਾਂ ਨੂੰ ਮੌਕਾ ਦਿੱਤਾ ਜਾਊਗਾ, ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਹੀ ਹੋਇਆ?
ਬਿਲਕੁਲ ਜੀ, ਬਿਲਕੁਲ।
NABHA ਦੇ ਨਵੇਂ ਚੇਅਰਮੈਨ, ਸਾਡੇ ਬਹੁਤ ਹੀ ਪੁਰਾਣੇ ਸੰਘਰਸ਼ ਦੇ ਸਾਥੀ, ਮੇਰੇ ਛੋਟੇ ਵੀਰ ਸਰਦਾਰ ਗੁਰਦੀਪ ਸਿੰਘ ਟਿਵਾਣਾ, ਜਿਹੜੇ ਕਿ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਖੇਤੀਬਾੜੀ ਦਾ ਕੰਮ ਕਰਦੇ ਨੇ, ਵਲੰਟੀਅਰ ਨੇ, ਅਲੱਗ-ਅਲੱਗ ਅਹੁਦਿਆਂ 'ਤੇ ਕੰਮ ਕੀਤਾ। ਅੱਜ ਉਹਨਾਂ ਨੂੰ ਬਤੌਰ ਚੇਅਰਮੈਨ ਮਾਰਕੀਟ ਕਮੇਟੀ NABHA ਅੱਜ ਇੱਥੇ ਜਿਹੜੀ ਕੁਰਸੀ ਜਿਹੜੀ ਉਹਨਾਂ ਨੇ ਸਾਂਭੀ ਹੈ। ਇਸ ਮੌਕੇ ਹਰਚਰਨ ਸਿੰਘ ਜੀ ਬਰਸਟ ਸਾਹਿਬ, ਜਿਹੜੇ ਕਿ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਸਾਰਿਆਂ ਦਾ ਕਿ ਬਹੁਤ ਹੀ ਇੱਕ ਕਾਬਲ, ਹੋਣਹਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਜਿਹੜਾ, ਉਹਨਾਂ ਨੂੰ ਇਹ ਅਹੁਦਾ ਦੇ ਕੇ ਇਹਨਾਂ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਔਰ ਮੈਂ ਵਿਸ਼ਵਾਸ ਦਿਵਾਉਂਦਾ NABHA ਦੀ ਦਾਣਾ ਮੰਡੀ ਦੇ ਸਾਰੇ ਜਿਹਨੇ ਆੜ੍ਹਤੀਆ ਭਾਈਚਾਰਾ ਹੈ, ਅਲੱਗ-ਅਲੱਗ ਲੇਬਰ ਹੈ, ਬਾਕੀ ਜਿਹਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ, ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ ਔਰ।